ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਅੱਜ ਆਪਾਂ ਲਾਵਾਂਗੇ ਫੁੱਲਾਂ ਦੇ ਪੌਦੇ। ਇਹ ਗੇਂਦਾ ਤੇ ਪਟੂਨੀਆਂ ਦੇ ਕੁਝ ਪੌਦੇ ਹੈ। ਪਹਿਲਾਂ ਤਾਂ ਅਸੀਂ ਇਹੀ ਪੌਦੇ ਆ ਜਿਹੜੇ ਪਟਿਆਲੇ ਤੋਂ ਲੈ ਕੇ ਆਉਂਦੇ ਹੁੰਦੇ ਸੀ। ਅਕਤੂਬਰ ਮਹੀਨੇ ਦੇ ਵਿੱਚ ਪਟੂਨੀਆਂ, ਗਜ਼ੀਨੀਆਂ ਦੀ ਪਨੀਰੀ ਮਿਲਦੀ ਹੁੰਦੀ ਸੀ ਉੱਥੋਂ। ਪਰ ਹੁਣ ਲੋਕ ਬਹੁਤ ਸ਼ੌਂਕ ਰੱਖਦੇ ਐ ਪੌਦੇ ਲਾਉਣ ਦਾ, ਤਾਂ ਹੁਣ ਸਾਰੇ ਕਿਤੇ ਅਵੇਲੇਬਲ ਨੇ। ਇਸ ਵਾਰ ਤਾਂ ਸਾਨੂੰ ਬੜੇ ਸੋਹਣੇ ਪੌਦੇ ਇੱਥੋਂ ਹੀ ਮਿਲ ਗਏ। ਵੈਸੇ ਤਾਂ ਇਹ ਸਰਦ ਰੁੱਤ ਦੇ ਮਤਲਬ ਪਲਾਂਟ ਨੇ, ਪਰ ਇਸ ਵਾਰ ਤਾਂ ਇੰਜ ਲੱਗਦਾ ਜਿਵੇਂ ਰੱਬ ਮੌਸਮ ਨੂੰ ਬਦਲਣਾ ਭੁੱਲ ਹੀ ਗਿਆ ਹੁੰਦਾ। ਗਰਮੀ ਲੰਬਾ ਸਮਾਂ ਪੈ ਰਹੀ ਹੈ, ਅਕਤੂਬਰ ਵੀ ਆ ਗਿਆ। ਚਲੋ ਹੁਣ ਆਪਾਂ ਲਾਉਣੇ ਆ ਇਹ ਪੌਦੇ। ਲਓ ਜੀ, ਗੇਂਦੇ ਹੁਣ ਲਾਉਣੇ ਆਪਾਂ ਸ਼ੁਰੂ ਕਰਤੇ ਤੇ ਆਹ ਲਾਤਾ ਆਪਾਂ ਗੇਂਦੇ ਦਾ ਪੌਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ, ਆਹ ਹੁਣ ਆਪਾਂ ਆਪਣੀ ਕਿਆਰੀ ਦੇ ਵਿੱਚ ਲਾਤੇ ਆਪਣੇ ਗੇਂਦੇ। ਇਹ ਕਾਫੀ ਸਾਰੇ ਪਲਾਂਟ ਹੈ ਜਿਹੜੇ, ਇਹ ਮੈਂ ਦੂਰੋਂ ਕੋਸ਼ਿਸ਼ ਕਰਦੀ ਦਿਖਾਉਣ ਦੀ। ਇਹ ਆਪਣੇ ਸਾਰੇ ਤਕਰੀਬਨ ਇੱਕੋ ਕਿਆਰੀ ਦੇ ਵਿੱਚ ਲੱਗ ਗਏ ਆ। ਲਓ ਜੀ, ਇਹ ਲੱਗ ਗਿਆ ਆਪਣਾ ਪਟੂਨੀਆ।